ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ, ਸੋ ਉਹਨਾਂ ਦੀ ਯਾਦ ਵਿੱਚ ਅਸੀਂ ਇੱਕ ਸ਼ਬਦ ਬੋਲਣਾ ਸੀਗਾ। ਸੋ ਮੰਮਾ ਕਹਿੰਦੇ ਵੀ ਆਪਾਂ ਸ਼ਬਦ ਬੋਲਦੇ ਆ, ਤੇ ਮੈਂ ਕਿਹਾ ਕਿਉਂ ਨਾ ਉਹ ਸ਼ਬਦ ਬੋਲ ਕੇ ਆਪਾਂ YouTube ਤੇ ਪਾਈਏ ਤੇ ਆਪਾਂ ਸਾਰਿਆਂ ਨੂੰ ਸੁਣਾਈਏ ਤੇ ਸਾਰੇ ਉਹ ਸ਼ਬਦ ਨੂੰ ਸੁਣਨ ਤੇ ਯਾਦ ਕਰਨ ਉਹ ਦਿਨ ਜਦੋਂ ਸਾਡੇ ਸ਼ਹੀਦੀ ਪਾਈ ਸੀ ਛੋਟੇ ਸਾਹਿਬਜ਼ਾਦਿਆਂ ਨੇ। ਸੋ ਧਿਆਨ ਨਾਲ ਸੁਣਿਓ ਸ਼ਬਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਜੀ ਸਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੀ ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੂਰੇ, ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੂਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਪਾ ਕੇ ਤੂਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਪਾ ਕੇ ਤੂਰੇ। ਮੋਤੀ ਰਾਮ ਖੜਾ ਰੋਵੇ, ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੀ ਜੱਚਦੇ ਬੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੀ ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ, ਤੂੰ ਤਾਂ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ, ਗੰਗੂ ਰਾਮ ਵਿਚੋਲਾ, ਪੈੜਾ ਰੱਖ ਗਿਆ ਓਲਾ, ਪੈੜਾ ਰੱਖ ਗਿਆ ਓਲਾ। ਖੜੇ ਕੰਬ ਗਏ ਜਲਾਦ ਹੱਥੀਂ ਤੇ ਸੇਨੇ ਫੜੇ, ਜੀ ਤੇਸੇ ਨੇ ਫੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ ਜੀ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਜਿੰਦਾਂ ਕੋਮਲ ਨੇ ਨੀਹਾਂ 'ਚ ਖਲੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ। ਸੁੱਚਾ ਨੰਦ ਗਾਰਾ ਪਾਵੇ, ਸੁੱਚਾ ਨੰਦ ਗਾਰਾ ਪਾਵੇ, ਬਹੁਟੀ ਮੌਤ ਨੂੰ ਸਜਾਵੇ, ਬਹੁਟੀ ਮੌਤ ਨੂੰ ਸਜਾਵੇ। ਪੈੜਿਆ ਜਲਾਦਾ ਹੀਰੇ ਕੰਧਾਂ 'ਚ ਜੜੇ, ਪੈੜਿਆ ਜਲਾਦਾ ਹੀਰੇ ਕੰਧਾਂ 'ਚ ਜੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ ਜੀ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ ਜੀ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ ਜੀ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।